ਜਿਹੜੀ ਹਵਾ ਦਿਖ ਰਹੀ ਆ ਫ਼ਰੀਦਕੋਟ, ਖਡੂਰ ਸਾਹਿਬ ਤੋਂ, ਬਠਿੰਡੇ ਤੋਂ, ਇਸ ਵਾਰ ਤਾਂ ਖਾਲਸੇ ਦਾ ਰਾਜ ਹੀ ਆਵੇਗਾ। ਸਰਦਾਰ beant singh ਜੀ ਦੇ ਸੁਪੁੱਤਰ ਵੀ ਖੜੇ ਨੇ, ਤਾਂ ਫਿਰ ਹਵਾ ਸਾਰੀ ਉਹਨਾਂ ਬੰਨੀ ਹੋਈ ਹੈ, sarabjit singh khalsa ਜੀ ਬੰਨੀ, ਕਿਉਂਕਿ ਅਸੀਂ ਸਾਡੇ ਪੰਜਾਬ ਵਿੱਚ ਨਚਾਰਾਂ ਨੂੰ ਨਹੀਂ ਵੇਖਣਾ ਚਾਹੁੰਦੇ। ਖਡੂਰ ਸਾਹਿਬ ਤੋਂ ਮੈਂ ਦਾਅਵਾ ਕਰਕੇ ਕਹਿ ਸਕਦੀ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਸੀਟ ਲੈਣਗੇ।
ਹੋਰ ਕਿਹੜੀ ਸੀਟ ਦਾ ਦਾਅਵਾ ਕਰਦੇ?
ਮੈਂ ਇੱਕ ਫ਼ਰੀਦਕੋਟ ਸੀਟ ਦਾ ਦਾਅਵਾ ਕਰਕੇ ਕਹਿ ਸਕਦੀ ਹਾਂ, ਸੰਗਰੂਰ ਸੀਟ ਦਾ ਦਾਅਵਾ ਵੀ ਕਰਕੇ ਕਹਿ ਸਕਦੀ ਹਾਂ। ਇਹ ਗੈਂਗਸਟਰ ਆ, ਇਹ ਗੁੰਡਾ, ਪਰ ਇਹਨਾਂ ਰਾਖਸ਼ਾਂ ਨਾਲੋਂ ਤਾਂ ਕਿਤੇ ਚੰਗਾ ਹੈ ਲੱਖਾ ਸਿਧਾਣਾ, ਜਿਹੜਾ ਸਾਡੀ ਮਾਂ ਬੋਲੀ ਪੰਜਾਬੀ, ਸਭ ਤੋਂ ਵੱਡਾ ਮੁੱਦਾ ਆ ਮਾਂ ਬੋਲੀ ਪੰਜਾਬੀ ਦਾ, ਜਿਹਦੇ ਵਿੱਚੋਂ ਅਸੀਂ ਜਨਮ ਲਿਆ।
ਮਨ ਹੈ ਫਿਊਚਰ ਦੇ ਵਿੱਚ, ਭਵਿੱਖ 'ਚ ਸਿਆਸਤ 'ਚ ਆਉਣਾ ਚਾਹੁੰਦੇ?
ਨਹੀਂ, ਉਹ ਟਾਈਮ ਦੱਸੂਗਾ ਵੀਰੇ। ਸਿਆਸਤ 'ਚ ਆਉਣਾ ਚਾਹੁੰਦੇ ਹਾਂ। ਜੋ ਆਹ ਗੱਲਾਂ ਕਰ ਰਹੀ ਹਾਂ, ਇਹ ਮੈਨੂੰ ਬਾਈ ਦੀਪ ਸਿੱਧੂ ਨੇ ਸਿਖਾਈਆਂ ਨੇ। ਉਹਨਾਂ ਨੂੰ ਮਿਲੀ ਸੀ, ਉਹਨਾਂ ਨੇ ਮਤਲਬ ਕਿ ਇੱਕੋ ਹੀ ਗੱਲ ਸਿਖਾਈ ਸੀ ਮੈਨੂੰ ਕਿ ਪੰਜਾਬ ਜਿਹੜਾ ਪੰਜਾਬ ਦੀ ਮਿੱਟੀ 'ਚੋਂ ਜੰਮਿਆ, ਉਹ ਕਦੇ ਵੀ ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੀ ਗੱਲ ਕਰਨ ਤੋਂ ਕਦੇ ਨਹੀਂ ਡਰੂਗਾ। ਲੋਕੀ ਕਹਿੰਦੇ ਨੇ ਮੈਨੂੰ, ਹਜੇ ਵੀ ਕਹਿੰਦੇ ਨੇ, ਕਹਿੰਦੇ ਤੇਰੀ ਵੋਟ ਤਾਂ ਬਣੀ ਨਹੀਂ ਪਰ ਤੂੰ ਪ੍ਰਚਾਰ ਕਰਨ ਜਾਂਦੀ ਆ, ਵੋਟ ਤੋਂ ਵੱਡੀ ਹੁੰਦੀ ਆ ਸਪੋਰਟ। ਮਾਨਸਾ ਨੇ ਸਿੱਧੂ ਮੂਸੇਵਾਲੇ ਦਾ ਜੋ ਹਨਾ ਉਹਨਾਂ ਨੂੰ ਹਰਾ ਕੇ ਕੀਤਾ, ਥੋੜਾ ਕੁ ਡਰ ਅੰਦਰ ਬੈਠਿਆ ਹੋਇਆ ਕਿ ਬਾਈ ਲੱਖੇ ਨਾਲ ਨਾ ਕਿਤੇ ਐਵੇਂ ਹੋ ਜਾਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ। ਪੰਜਾਬ ਦੇ ਵਿੱਚ ਪੰਥਕ ਹਵਾ ਬਣ ਰਹੀ ਹੈ, ਲੋਕ ਪੰਥਕ ਧਿਰਾਂ ਨੂੰ, ਪੰਥਕ ਚਿਹਰਿਆਂ ਨੂੰ ਪਸੰਦ ਕਰ ਰਹੇ ਨੇ, ਤਾਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਵੀ ਆਪ ਮੁਹਾਰੇ ਲੋਕ ਪਹੁੰਚ ਰਹੇ। ਸਾਡੇ ਨਾਲ ਅਸ਼ਮੀਨ ਨੇ ਮਾਨਸੇ ਤੋਂ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਵਧੀਆ ਸਮਝ ਰੱਖ ਕੇ ਤੇ ਵਧੀਆ ਬੁਲਾਰੇ ਵਜੋਂ ਉੱਭਰ ਰਹੇ। ਅਸ਼ਮੀਨ, ਸਤਿ ਸ਼੍ਰੀ ਅਕਾਲ, ਕੀ ਹਾਲ?
ਵਧੀਆ ਵੀਰੇ, ਤੁਸੀਂ ਦੱਸੋ?
ਕਿਵੇਂ ਦੇਖਦੇ ਹੋ ਪੰਜਾਬ 'ਚ ਚੋਣਾਂ ਨੇ?
ਬਸ ਇਸ ਵਾਰ ਤਾਂ ਖਾਲਸੇ ਦਾ ਰਾਜ ਹੀ ਆਵੇਗਾ, ਜਿੱਥੋਂ ਤੱਕ ਦੇਖ ਰਿਹਾ, ਜਿਹੜੀ ਹਵਾ ਦਿਖ ਰਹੀ ਆ ਫ਼ਰੀਦਕੋਟ, ਖਡੂਰ ਸਾਹਿਬ ਤੋਂ, ਬਠਿੰਡੇ ਤੋਂ, ਇਸ ਵਾਰ ਤਾਂ ਖਾਲਸੇ ਦਾ ਰਾਜ ਹੀ ਆਵੇਗਾ। ਹਾਂਜੀ।
ਫ਼ਰੀਦਕੋਟ ਤੋਂ ਕਿਉਂਕਿ karamjit anmol ਵੀ ਖੜੇ ਨੇ, ਕਿਵੇਂ ਦੇਖਦੇ ਹੋ ਮੁਕਾਬਲਾ ਫ਼ਰੀਦਕੋਟ ਵਾਲਾ?
ਫ਼ਰੀਦਕੋਟ ਦਾ ਦੇਖਦੇ ਹਾਂ ਕਿਉਂਕਿ ਸਰਦਾਰ beant singh ਜੀ ਦੇ ਸੁਪੁੱਤਰ ਵੀ ਖੜੇ ਨੇ, ਤਾਂ ਫਿਰ ਹਵਾ ਸਾਰੀ ਉਹਨਾਂ ਬੰਨੀ ਹੋਈ ਹੈ, sarabjit singh khalsa ਜੀ ਬੰਨੀ, ਕਿਉਂਕਿ ਅਸੀਂ ਸਾਡੇ ਪੰਜਾਬ ਵਿੱਚ ਨਚਾਰਾਂ ਨੂੰ ਨਹੀਂ ਵੇਖਣਾ ਚਾਹੁੰਦੇ। ਚਲੋ ਉਹਨਾਂ ਨੂੰ ਨਚਾਰ ਵੀ ਨਹੀਂ ਕਹਿ ਸਕਦੇ, ਚਲੋ ਉਹਨਾਂ ਦਾ ਕਿੱਤਾ ਆ ਨਾ, ਉਹ ਅਗਲਾ ਆਪਦੇ ਕਿੱਤੇ ਦੀ ਰਿਸਪੈਕਟ ਕਰਨੀ ਚਾਹੀਦੀ ਆ। ਪਰ ਗੱਲ ਇੱਥੇ ਹੈ ਕਿ ਜਿਹੜੇ sarabjit singh khalsa ਜੀ ਦੇ ਖਿਲਾਫ ਖੜੇ ਨੇ, ਤਾਂ ਫਿਰ ਅਸੀਂ ਖਾਲਸਾ ਰਾਜ ਹੀ, ਖਾਲਸੇ ਰਾਜ ਨੂੰ ਹੀ ਵੋਟਾਂ ਪਾਵਾਂਗੇ ਨਾ। ਅਸੀਂ ਬਹੁਤ ਦੇਖ ਲਿਆ ਇਹਨਾਂ ਨੂੰ ਜਿਤਾ ਕੇ, 75 ਸਾਲ ਹੋ ਗਏ ਇਹਨਾਂ ਨੂੰ ਜਿਤਾਉਂਦੇ ਆਇਆਂ ਨੂੰ, ਪਰ ਹੁਣ ਅਸੀਂ ਖਾਲਸੇ ਦਾ ਰਾਜ ਹੀ ਵੇਖਣਾ ਚਾਹੁੰਦੇ ਹਾਂ। ਇਹੀ ਰੀਝ ਸਾਰੇ ਲੋਕਾਂ ਦੀ ਹੈ।
ਖਾਲਸੇ ਦਾ ਰਾਜ ਤੁਹਾਨੂੰ ਕੀ ਲੱਗਦਾ ਕਿੱਦਾਂ ਦਾ ਹੋਏਗਾ?
ਖਾਲਸੇ ਦਾ ਰਾਜ ਮਤਲਬ ਕਿ ਮੈਂ ਤਾਂ ਐਵੇਂ ਹੀ ਕਹੂੰਗੀ, ਐਵੇਂ ਹੀ ਹੋਵੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਕੀਤਾ ਸੀ, ਮਤਲਬ ਕਿ ਭੇਦਭਾਵ ਨਾ ਹੋਵੇ ਕੋਈ ਵੀ, ਜਿਵੇਂ ਹੁਣ ਹੋ ਰਿਹਾ ਜਾਤਾਂ ਪਾਤਾਂ, ਹਜੇ ਵੀ ਜਾਤਾਂ ਪਾਤਾਂ ਦੇ ਹਜੇ ਵੀ 90 ਚੋਂ 10% ਹਜੇ ਵੀ ਹੈਗਾ ਜਾਤ ਪਾਤ ਦਾ। ਤਾਂ ਦੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਰਾਜ ਹੀ ਲਿਆਂਦਾ ਜਾਵੇ ਆਪਣੇ ਪੰਜਾਬ 'ਚ।
ਬਿਲਕੁਲ, ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਕਿਵੇਂ ਲੱਗਦਾ ਤੁਹਾਨੂੰ? ਬਲਟੋਹਾ ਖੜੇ ਨੇ, ਵਿਰਸਾ ਸਿੰਘ ਬਲਟੋਹਾ ਕਹਿੰਦੇ ਮੇਰੀ ਵੀ ਪੰਥ ਨੂੰ ਬਹੁਤ ਵੱਡੀ ਦੇਣ ਹੈ, ਐਨਐਸਏ ਉਹਨਾਂ ਨੇ ਵੀ ਝੱਲੀ।
ਦੇਖੋ, ਉਹਨਾਂ ਦੀ ਆਪਣੀ ਦੇਣ ਹੋਊਗੀ, ਪਰ ਜਿੱਥੋਂ ਅਸੀਂ ਦੇਖਦੇ ਹਾਂ ਹਨਾ, ਚਲੋ ਬਲਟੋਹਾ ਜੀ ਵੀ ਦੇਣ ਹੋਊ ਉਹਨਾਂ ਦੀ, ਪਰ ਜਿੱਥੇ ਅਸੀਂ ਦੇਖਦੇ ਹਾਂ, ਪਰ ਇਸ ਵਾਰ ਹਵਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਣੀ ਆ। ਖਡੂਰ ਸਾਹਿਬ ਤੋਂ ਮੈਂ ਦਾਅਵਾ ਕਰਕੇ ਕਹਿ ਸਕਦੀ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਸੀਟ ਲੈਣਗੇ।
ਹੋਰ ਕਿਹੜੀ ਸੀਟ ਦਾ ਦਾਅਵਾ ਕਰਦੇ ਹੋ?
ਮੈਂ ਇੱਕ ਫਰੀਦਕੋਟ ਸੀਟ ਦਾ ਦਾਅਵਾ ਕਰਕੇ ਕਹਿ ਸਕਦੀ ਹਾਂ, ਸੰਗਰੂਰ ਸੀਟ ਦਾ ਦਾਅਵਾ ਵੀ ਕਰਕੇ ਕਹਿ ਸਕਦੀ ਹਾਂ ਕਿ ਬਾਪੂ ਸਿਮਰਨਜੀਤ ਸਿੰਘ ਮਾਨ ਹੀ ਜਿੱਤਣਗੇ।
ਲੱਖੇ ਸਿਧਾਣੇ ਲਈ ਤੁਸੀਂ ਪਿਛਲੇ 2-3 ਦਿਨਾਂ ਤੋਂ ਪ੍ਰਚਾਰ ਕਰ ਰਹੇ ਹੋ, ਕੀ ਗੱਲ ਵੀ ਇੱਥੋਂ ਦਾਅਵਾ ਕਿਉਂ ਨਹੀਂ ਕਰਦੇ?
ਲੱਖੇ ਮੁਕਾਬਲਾ ਫਸਿਆ ਹੋਇਆ, ਮਤਲਬ ਕਿ ਹੋਰ ਧਿਰਾਂ ਨੂੰ ਮੈਂ ਕਹਿ ਨਹੀਂ ਸਕਦੀ ਕਿਉਂਕਿ ਆਮ ਆਦਮੀ ਪਾਰਟੀ ਦਾ ਵੀ ਹਜੇ ਇੰਨਾ ਹੈ ਨਹੀਂ, ਗੁਰਮੀਤ ਸਿੰਘ ਖੁੱਡੀਆਂ ਦਾ ਮੁਕਾਬਲਾ ਫਸਿਆ ਹੋਇਆ ਹਰਸਿਮਰਤ ਕੌਰ ਤੇ ਬਾਈ ਲੱਖੇ ਸਿਧਾਣੇ ਦਾ।
ਇੱਥੇ ਲੱਗਦਾ ਮੁਕਾਬਲਾ ਫਸਿਆ ਹੋਇਆ?
ਹਜੇ ਵੀ ਕਿਤੇ ਨਾ ਕਿਤੇ ਡਰ ਰਹਿੰਦਾ ਕਿਉਂਕਿ ਪਿਛਲੇ ਵਾਰ ਮਾਨਸਾ ਬੰਨੀਓ ਥੋੜ੍ਹਾ ਜਿਹਾ ਡਰ ਰਹਿੰਦਾ ਕਿਉਂਕਿ ਪਿਛਲੀ ਵਾਰੀ ਮਾਨਸਾ ਨੇ ਸਿੱਧੂ ਮੂਸੇਵਾਲੇ ਦਾ ਜੋ ਹਨਾ ਉਹਨਾਂ ਨੂੰ ਹਰਾ ਕੇ ਕੀਤਾ, ਥੋੜ੍ਹਾ ਕੁ ਡਰ ਅੰਦਰ ਬੈਠਿਆ ਹੋਇਆ ਕਿ ਬਾਈ ਲੱਖੇ ਨਾਲ ਨਾ ਕਿਤੇ ਐਵੇਂ ਹੋ ਜਾਏ। ਹਾਂਜੀ ਵੀਰੇ।
ਤੁਹਾਨੂੰ ਲੱਗਦਾ ਕਿ ਮਾਨਸਾ ਇੱਕ ਮੁਸ਼ਤ ਲੱਖੇ ਦੇ ਹੱਕ ਦੇ ਵਿੱਚ ਭੁਗਤੇਗਾ?
ਹਾਂਜੀ, ਜਿੱਥੋਂ ਤੱਕ ਮੈਂ ਪ੍ਰਚਾਰ ਕਰਕੇ ਆਈ ਹਾਂ, ਬਾਈ ਦੇ ਨਾਲ ਗਈ ਸੀ ਰੈਲੀ ਵਿੱਚ, ਤਾਂ ਬਹੁਤ ਪਿੰਡ ਨੇ ਬਾਈ ਲੱਖੇ ਸਿਧਾਣੇ ਦੇ ਹੱਕ ਵਿੱਚ, ਕਿਉਂਕਿ ਸਾਰੇ ਅੱਕ ਗਏ ਨਾ ਬਾਈ ਇਹਨਾਂ ਤੋਂ। ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਆ ਨਾ, ਉਹਨਾਂ ਨੇ ਲੋਕਾਂ ਦੇ ਅੰਦਰੋਂ ਭਰੋਸਾ ਹੀ ਉਠਾਤਾ, ਕਿਉਂਕਿ ਲੋਕਾਂ ਨੇ ਪਿਛਲੀ ਵਾਰ ਭਰੋਸਾ ਕੀਤਾ ਤਾਂ 92 ਸੀਟਾਂ 'ਤੇ ਭਗਵੰਤ ਮਾਨ ਸਾਹਿਬ ਨੂੰ ਜਿਤਾਇਆ ਸੀ। ਪਰ ਹੁਣ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਅੰਦਰ ਇੱਕ ਭਰੋਸਾ ਨਾਮ ਦੀ ਚੀਜ਼ ਨਾ ਖਤਮ ਕਰਤੀ ਇਹਨਾਂ ਸਰਕਾਰਾਂ ਨੇ। ਹੁਣ ਕਿਤੇ ਨਾ ਕਿਤੇ ਉਹ ਬਾਈ ਲੱਖੇ ਵਰਗਿਆਂ 'ਤੇ ਵੀ ਭਰੋਸਾ ਕਰਨ ਨੂੰ ਕਿਤੇ ਨਾ ਕਿਤੇ ਘੱਟ ਗਏ ਨੇ। ਬਾਈ ਲੱਖੇ ਸਿਧਾਣੇ ਨੂੰ ਕਹਿੰਦੇ ਨੇ, ਜਿੱਥੇ ਵੀ ਮੈਂ ਜਾਂਦੀ ਹਾਂ ਮੈਨੂੰ ਬਹੁਤ ਲੋਕ ਕਹਿੰਦੇ ਨੇ ਇਹ ਗੈਂਗਸਟਰ ਆ, ਇਹ ਗੁੰਡਾ, ਪਰ ਇਹਨਾਂ ਰਾਖਸ਼ਾਂ ਨਾਲੋਂ ਤਾਂ ਕਿਤੇ ਚੰਗਾ ਹੈ ਲੱਖਾ ਸਿਧਾਣਾ, ਜਿਹੜਾ ਸਾਡੀ ਮਾਂ ਬੋਲੀ ਪੰਜਾਬੀ, ਸਭ ਤੋਂ ਵੱਡਾ ਮੁੱਦਾ ਆ ਮਾਂ ਬੋਲੀ ਪੰਜਾਬੀ ਦਾ, ਜਿਹਦੇ ਵਿੱਚੋਂ ਅਸੀਂ ਜਨਮ ਲਿਆ, ਸਾਡੀ ਪਹਿਚਾਣ ਆ। ਬਾਹਰਲੇ ਦੇਸ਼ਾਂ ਵਿੱਚ ਜਾਂਦੇ ਹਾਂ ਤਾਂ ਲੋਕ ਕਹਿੰਦੇ ਨੇ ਆ ਪੰਜਾਬੀ ਆ ਗਏ, ਜਿਹਦੀ ਸਾਡੀ ਪਹਿਚਾਣ ਆ ਇਹ ਤਾਂ ਉਹਨੂੰ ਹੀ ਖਤਮ ਕਰਨ ਨੂੰ ਫਿਰਦੇ ਨੇ। ਤਾਂ ਸਭ ਤੋਂ ਵੱਡਾ ਮੁੱਦਾ ਉਠਾਇਆ ਬਾਈ ਲੱਖੇ ਸਿਧਾਣੇ ਨੇ ਮਾਂ ਬੋਲੀ ਪੰਜਾਬੀ ਦਾ, ਤਾਂ ਕਰਕੇ ਸਾਰਿਆਂ ਨੂੰ ਬਾਈ ਲੱਖੇ ਸਿਧਾਣੇ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਕਈ ਲੋਕ ਡਰਦੇ ਵੀ ਤਾਂ ਗੈਂਗਸਟਰ ਰਿਹਾ ਹੈਗਾ, ਵੀ ਇਹਦਾ ਤਾਂ ਸੁਭਾਅ ਉਹੋ ਜਿਹਾ, ਜੇ ਇਹਨੂੰ ਜਿਤਾਤਾ ਕਿੱਥੇ ਗੱਲ ਕਰ ਲੂ ਪੰਜਾਬੀਆਂ ਦੀ।
ਨਹੀਂ, ਗੱਲ ਕਰੇਗਾ ਪੰਜਾਬੀਆਂ ਦੀ, ਕਿਉਂਕਿ ਜੇ ਪਾਰਲੀਮੈਂਟ ਵਿੱਚ ਜਿਤਾ ਕੇ ਭੇਜਾਂਗੇ ਆਪਾਂ ਲੱਖੇ ਸਿਧਾਣੇ ਨੂੰ, ਇਹਨਾਂ ਨੂੰ ਖਰੇ ਤੋਂ ਖਰੇ ਸਵਾਲ ਖੜੇ ਕਰੂਗਾ ਬਈ ਲੱਖਾ ਸਿਧਾਣਾ। ਇਹ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਬਾਈ ਲੱਖਾ ਸਿਧਾਣਾ ਜੇ MP ਬਣ ਗਿਆ ਬਠਿੰਡੇ ਤੇ ਮਾਨਸੇ ਤੋਂ, ਉਹ ਕਿਹੜੇ ਕੰਮ ਨਹੀਂ ਜਿਹੜੇ ਮਾਨਸਾ ਤੇ ਬਠਿੰਡੇ ਦੇ ਕਢਵਾਊਗਾ ਨਹੀਂ।
ਕੰਮ ਤਾਂ ਹਰਸਿਮਰਤ ਬਾਦਲ ਕਹਿੰਦੀ ਬਥੇਰੇ ਕਿਤੇ ਏਮਸ ਲਿਆਉਂਦਾ ਉਰੇ, ਸੜਕਾਂ ਵਧੀਆ ਨੇ, ਸਭ ਤੋਂ ਵਧੀਆ ਜੇ ਕਿਸੇ ਸ਼ਹਿਰ ਦਾ ਵਿਕਾਸ ਹੋਇਆ ਤਾਂ ਬਠਿੰਡੇ ਦਾ ਹੋਇਆ ਤੇ ਵਿਕਾਸ ਕਰਾਇਆ ਹਰਸਿਮਰਤ ਨੇ।
ਇਹ ਮੈਂ ਕਹਿ ਸਕਦੀ ਹਾਂ ਬਾਈ ਮਤਲਬ
ਤੁਸੀਂ ਕੁੜੀ ਹੋ, ਨੰਨੀ ਸ਼ਾਹ ਵੀ ਚਲਾਉਂਦੇ ਨੇ ਇੱਕ ਸੰਸਥਾ ਹੈਗੀ।
ਹਾਂਜੀ, ਇਹ ਕਹਿ ਸਕਦੀ ਹਾਂ ਵੀਰੇ, ਮੈਂ ਜਿੱਥੋਂ ਤੱਕ ਦੇਖਿਆ ਹਨਾ, ਬਹੁਤ ਲੋਕ ਸੀ ਅਕਾਲੀਆਂ ਬੰਨੀ ਸੀ ਹਨਾ, ਉਹ ਅਕਾਲੀ ਜਿਨ੍ਹਾਂ ਨੇ ਪਿਛਲੀ ਵਾਰ ਅਕਾਲੀਆਂ ਨੂੰ ਵੋਟ ਪਾਈ ਸੀ, ਉਹ ਅਕਾਲੀਆਂ ਨੂੰ ਛੱਡ ਕੇ ਬਾਈ ਲੱਖੇ ਸਿਧਾਣੇ ਬੰਨੀ ਆ ਗਏ। ਇਹ ਜਿੱਤ ਹੈ ਬਾਈ ਲੱਖੇ ਸਿਧਾਣੇ ਦੀ।
ਜੇ ਇਹ ਕਹਿੰਦੇ ਨੇ ਅਸੀਂ ਏਮਜ਼ ਹਸਪਤਾਲ ਖੋਲ੍ਹੇ ਆ, ਸੜਕਾਂ ਵਧੀਆ ਬਣਾਈਆਂ ਨੇ, ਇਹ ਚਲੋ ਉਹਨਾਂ ਨੇ ਇੱਕ ਕੰਮ ਵਧੀਆ ਕੀਤਾ, ਚਲੋ ਏਮਜ਼ ਹਸਪਤਾਲ ਉਹਨਾਂ ਨੇ ਬਣਾਇਆ, ਪਰ ਕਿਤੇ ਨਾ ਕਿਤੇ ਸਾਨੂੰ ਲੋਕਾਂ ਦੀ ਵੀ ਸੁਣਨੀ ਚਾਹੀਦੀ ਹੈ ਨਾ। ਇਹ ਸਰਕਾਰ ਲੋਕਾਂ ਦੁਆਰਾ ਲੋਕਾਂ ਲਈ ਚੁਣੀ ਗਈ ਸਰਕਾਰ ਹੈ ਨਾ ਇਹ, ਅਤੇ ਕਿਤੇ ਜਿਹੜੇ ਲੋਕਾਂ ਤੋਂ ਇਹ ਵੋਟਾਂ ਲੈ ਕੇ ਉਹਨਾਂ ਨੂੰ ਠੇਡਾ ਮਾਰ ਜਾਂਦੇ ਨੇ, ਇਹ ਤਾਂ ਉਹਨਾਂ ਲਈ ਬਹੁਤ ਮਾੜੀ ਗੱਲ ਹੈ ਨਾ। ਇਹ ਅਕਾਲੀਆਂ ਨੇ, ਇਹ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਕਹਿ ਰਹੀ ਹਾਂ, ਇਹ ਅਕਾਲੀ ਨਾ ਕੋਈ ਇਹ ਅਸਲ ਸਿੱਖ ਨਹੀਂ ਹੈਗੇ, ਇਹ ਨਕਲੀ ਸਿੱਖ ਨੇ। ਇਹ ਉੱਤੋਂ ਉੱਤੋਂ ਹੀ ਸਿੱਖਪਣਾ ਦਿਖਾਉਂਦੇ ਨੇ ਜੇ ਅਸੀਂ ਹਾਂ ਸਿੱਖ ਰਾਜ ਵਿੱਚ ਅਸੀਂ ਮਹੱਤਤਾ ਰੱਖਦੇ ਹਾਂ, ਮੁਹੱਬਤ ਕਰਦੇ ਹਾਂ ਸਿੱਖ ਰਾਜ ਨੂੰ, ਪਰ ਇਹ ਕਰਦੇ ਨਹੀਂ, ਇਹ ਉੱਤੋਂ ਉੱਤੋਂ ਹੀ ਦਿਖਾਵਾ ਇਹਨਾਂ ਦਾ।
ਕਿਹੜੀ ਗੱਲ ਤੁਸੀਂ ਦੇਖੀ ਇਹੋ ਜਿਹੀ ਜਿਹੜੀ ਤੁਹਾਨੂੰ ਲੱਗਦਾ ਵੀ ਉੱਤੋਂ ਉੱਤੋਂ?
ਜਿਹੜੀ ਦੇਖੀ ਇਹਨਾਂ ਨੇ, ਮਤਲਬ ਕਿ ਇਹਨਾਂ ਨੇ ਆਪਦੀ ਪਾਰਟੀ ਦਾ ਨਾਮ ਰੱਖਿਆ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਵਾਲੇ ਇਹ ਪਰ ਕੰਮ ਨਹੀਂ ਕਰਦੇ। ਇਹ ਸਾਡੇ ਪਿੰਡ ਵੀ ਆਏ ਸੀ, ਮੈਂ ਇਹਨਾਂ ਤੋਂ ਖੜਾ ਖੜਾ ਇਹਨਾਂ ਤੋਂ ਸਵਾਲ ਪੁੱਛੇ ਸੀ। ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਕੋਈ ਵੀ ਸਾਥੋਂ ਸਵਾਲ ਪੁੱਛ ਸਕਦਾ। ਮੈਂ ਕਿਹਾ ਮੈਂ ਇੱਕ ਨਹੀਂ, ਮੈਂ ਸਾਥੋਂ ਦੋ ਸਵਾਲ ਪੁੱਛੂੰਗੀ। ਜਿਹੜੇ ਕਾਲੇ ਕਾਨੂੰਨ ਇਹਨਾਂ ਨੇ, ਚਲੋ ਇਹ ਕਹਿੰਦੇ ਅਸੀਂ ਕਹਿੰਦੇ ਕਾਲੇ ਕਾਨੂੰਨ ਅਸੀਂ ਉਹ ਨਹੀਂ ਕੀਤੇ, ਮਤਲਬ ਕਿ ਅਸੀਂ ਨਹੀਂ ਮਤਲਬ ਕਿ ਇਹਨਾਂ 'ਤੇ ਸਾਈਨ ਕੀਤਾ। ਇਹਨਾਂ ਦੇ ਘਰ ਮੂਹਰੇ ਤਿੰਨ ਤਿੰਨ ਦਿਨ ਲਗਾਤਾਰ ਧਰਨਾ ਚੱਲਦਾ ਰਿਹਾ। ਜਦੋਂ ਹੁਣ ਵੋਟਾਂ ਦੀ ਗੱਲ ਆਈ, ਕਹਿੰਦੇ ਅਸੀਂ ਵੀ ਪਾਰਲੀਮੈਂਟ 'ਚ ਗੱਲ ਕੀਤੀ ਸੀ ਕਿ ਕਾਲੇ ਕਾਨੂੰਨ ਗਲਤ ਨੇ। ਫਿਰ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦਾ ਇਹੋ ਜਿਹਾ ਸਿੱਖ ਕੀ ਕੰਮ ਦੇਖਿਆ ਤੁਸੀਂ ਜਿਹੜੇ ਸਿੱਖ ਰਾਜ, ਮਤਲਬ ਕਿ ਸਿੱਖ ਰਾਜ ਨਾਲ ਸੰਬੰਧਿਤ ਨਹੀਂ ਰੱਖਦੇ ਉਹ ਕੰਮ?
ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਕਰ ਰਹੇ ਹੋ ਕਿ ਮਤਲਬ ਮਨ ਹੈ ਫਿਊਚਰ ਦੇ ਵਿੱਚ, ਭਵਿੱਖ 'ਚ ਸਿਆਸਤ 'ਚ ਆਉਣਾ ਚਾਹੁੰਦੇ ਹੋ?
ਨਹੀਂ, ਉਹ ਟਾਈਮ ਦੱਸੂਗਾ ਵੀਰੇ। ਸਿਆਸਤ 'ਚ ਆਉਣਾ ਚਾਹੁੰਦੇ ਹਾਂ। ਜੋ ਆਹ ਗੱਲਾਂ ਕਰ ਰਹੀ ਹਾਂ, ਇਹ ਮੈਨੂੰ ਬਾਈ ਦੀਪ ਸਿੱਧੂ ਨੇ ਸਿਖਾਈਆਂ ਨੇ। ਉਹਨਾਂ ਨੂੰ ਮਿਲੀ ਸੀ, ਉਹਨਾਂ ਨੇ ਮਤਲਬ ਕਿ ਇੱਕੋ ਹੀ ਗੱਲ ਸਿਖਾਈ ਸੀ ਮੈਨੂੰ ਕਿ ਪੰਜਾਬ ਜਿਹੜਾ ਪੰਜਾਬ ਦੀ ਮਿੱਟੀ 'ਚੋਂ ਜੰਮਿਆ, ਉਹ ਕਦੇ ਵੀ ਪੰਜਾਬ ਦੇ ਹੱਕਾਂ ਲਈ ਜਾਂ ਪੰਜਾਬ ਦੀ ਗੱਲ ਕਰਨ ਤੋਂ ਕਦੇ ਨਹੀਂ ਡਰੂਗਾ। ਹਾਂਜੀ, ਜਿਹੜੀ ਤੁਸੀਂ ਹੁਣ ਮੈਨੂੰ ਗੱਲ ਕਹੀ ਸੀ ਕਿ ਤੁਸੀਂ ਇਹੋ ਜਿਹੀ ਕੀ ਗੱਲ ਦੇਖੀ ਜਿਹੜੇ ਇਹ ਸਿੱਖ ਰਾਜ ਹੈ ਨਹੀਂ, ਇਹ ਬੀਬਾ ਹਰਸਿਮਰਤ ਕੌਰ ਜੀ ਦਾ ਬਿਆਨ ਦੇਖਿਆ ਮੈਂ। ਇਹ ਭਾਈ ਅੰਮ੍ਰਿਤਪਾਲ ਜੀ ਨੂੰ ਕਹਿ ਰਹੇ ਸੀ ਕੱਲ੍ਹ ਦਾ ਛੋਕਰਾ ਦੁਬਈ ਤੋਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਇੱਕ ਪਿੰਡ ਗਏ ਇਹ ਵੋਟਾਂ ਦੇ ਪ੍ਰਚਾਰ ਕਰਨ, ਉੱਥੋਂ ਇੱਕ ਨੌਜਵਾਨ ਮੁੰਡੇ ਨੇ ਇਹਨਾਂ ਨੂੰ ਮੂਹਰੋਂ ਸਵਾਲ ਕੀਤਾ ਕਿ ਲੱਖਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਦੀ ਗੱਲ ਕਰੋਗੇ, ਉਹਨਾਂ ਤੇ ਦੁਬਾਰੇ ਫੇਰ NSA ਲਾਤੀ। ਇਹ ਕਹਿੰਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵਧੀਆ ਸੀ, ਉਹਨਾਂ ਦੀ ਰਿਹਾਈ ਦੀ ਅਸੀਂ ਗੱਲ ਕਰਾਂਗੇ। ਆਹ ਗੱਲ ਕਿੱਥੇ ਆ ਕੇ ਰੁਕਦੀ ਹੈ ਜੀ? ਵੋਟਾਂ ਵੇਲੇ ਤਾਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਤੁਹਾਡੇ ਲਈ ਵਧੀਆ ਇਨਸਾਨ ਹੈ, ਵੋਟਾਂ ਤੋਂ ਪਹਿਲਾਂ ਉਹਨੂੰ ਤੁਸੀਂ ਕੱਲ੍ਹ ਦਾ ਛੋਕਰਾ ਕਹਿ ਰਹੇ ਸੀ, ਦੁਬਈ ਤੋਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ।
ਤੁਹਾਨੂੰ ਉੱਦਾਂ ਓਵਰਆਲ ਕੀ ਲੱਗਦਾ ਹੈ ਜੇ ਅੰਮ੍ਰਿਤਪਾਲ ਜਿੱਤਦੇ ਨੇ ਜਾਂ ਪੰਜਾਬ ਦਾ ਮਾਹੌਲ ਜਾਂ ਭਾਈਚਾਰਕ ਸਾਂਝ, ਉਹਨੂੰ ਲੈ ਕੇ ਇੱਕ ਡਰ ਉਪਜਾਇਆ ਜਾ ਰਿਹਾ ਕਿ ਜੇ ਮਤਲਬ ਗਰਮ ਖਿਆਲੀ ਜਿੱਤਦੇ ਆ ਤਾਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਢਾਹ ਲੱਗ ਸਕਦੀ, ਇੱਥੇ ਮਾਹੌਲ ਖਰਾਬ ਹੋ ਸਕਦਾ?
ਜਮੀ ਨਹੀਂ ਹੁੰਦਾ ਵੀਰੇ।
ਇੰਨਾ ਕੁ ਕਹਿ ਸਕਦੇ ਹਾਂ ਹਨਾ, ਜਿਹੜੇ ਮਤਲਬ ਕਿ ਐਂਟੀ ਪਾਰਟੀ ਵਾਲੇ ਨੇ ਉਹ ਭੜਕਾ ਰਹੇ ਨੇ ਲੋਕਾਂ ਨੂੰ ਕਿ ਹਨਾ ਖਾਲਸਾ ਰਾਜ ਖਾਲਿਸਤਾਨ ਆਵੇਗਾ ਤਾਂ ਜੀ ਪੰਜਾਬ 'ਚ ਭਾਈਚਾਰਕ ਸਾਂਝ ਘਟੂਗੀ, ਮਤਲਬ ਜਾਤ ਪਾਤ ਦਾ ਵਿਰੋਧ ਹੋਊਗਾ, ਮਤਲਬ ਕਿ ਕੁਝ ਨਹੀਂ ਹੈਗਾ ਵੀਰੇ। ਇੰਨਾ ਕੁ ਤਾਂ ਅਸੀਂ ਵੀ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਸਾਡਾ ਖਾਲਸਾ ਭਾਈਚਾਰਾ ਭਾਈਚਾਰਕ ਸਾਂਝ ਵਧਾਉਂਦਾ ਹੀ ਆ ਰਿਹਾ ਹੁਣ ਤੱਕ। ਹਾਂਜੀ ਵੀਰੇ।
ਮਤਲਬ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਹਿੰਦੂ ਭਾਈ ਵੀ ਕਈ ਮਿਲੇ ਹੋਣਗੇ, ਡਰਦੇ ਤਾਂ ਨਹੀਂ ਉਹ ਲੱਖੇ ਨੂੰ ਵੋਟ ਪਾਉਣ ਵੇਲੇ ਜਾਂ ਫਿਰ ਗਰਮ ਖਿਆਲੀਆਂ ਨੂੰ ਵੋਟ ਪਾਉਣ ਵੇਲੇ?
ਨਹੀਂ ਵੀਰੇ, ਨਹੀਂ ਵੀਰੇ, ਮੇਰੀ ਮੁਲਾਕਾਤ ਹੋਈ ਸੀ ਇੱਕ ਮੁਸਲਮਾਨ ਭਾਈਚਾਰੇ ਨਾਲ, ਉਹਨਾਂ ਨਾਲ ਮੈਂ ਗੱਲਬਾਤ ਸਾਂਝੀ ਕੀਤੀ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਬਸ ਤੁਹਾਡੇ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਸਾਡੇ ਕੰਮ ਪੂਰੇ ਹੋ ਜਾਣ, ਕਹਿੰਦੇ ਸਾਡੀ ਵੋਟ ਬਾਈ ਲੱਖੇ ਸਿਧਾਣੇ ਨੂੰ ਜਾ। ਉਹਨਾਂ ਨੂੰ ਦਾਅਵਾ ਕਰਾ ਕੇ ਆਏ ਹਾਂ ਕਿ ਤੁਸੀਂ ਤੁਹਾਡੇ ਘਰ ਦੀ ਇੱਕ ਇੱਕ ਵੋਟ, ਤੁਹਾਡੇ ਹਲਕੇ ਦੀ ਇੱਕ ਇੱਕ ਵੋਟ ਬਾਈ ਲੱਖੇ ਸਿਧਾਣੇ ਬੰਨੀ ਬਾਗੀ ਤਾਂ ਤੁਸੀਂ ਸਮਝੋ ਤੁਹਾਡੇ ਕੰਮ ਪੂਰੇ ਹੋ ਗਏ।
ਤੁਹਾਡੇ ਵਾਂਗੂ ਹੀ ਜਿੱਦਾਂ ਲੱਖੇ ਦੇ ਲਈ ਜਾਂ ਐ ਪ੍ਰਚਾਰ ਦੇ ਲਈ ਤੁਹਾਡੇ ਇੱਧਰ ਏਰੀਏ ਦੀ ਨਵਜੋਤ ਕੌਰ ਲੰਬੀ ਹੈ ਨਾ ਪ੍ਰਚਾਰ, ਤੁਹਾਡੇ ਮਾਰਗਦਰਸ਼ਕ ਨੇ ਉਹ, ਕਿਉਂਕਿ ਤੁਸੀਂ ਵੀ ਉਹਨਾਂ ਵਾਂਗੂ ਹੀ ਐਂ ਹੀ ਪ੍ਰਚਾਰ ਕਰ ਰਹੇ ਹੋ, ਇੱਕਦਮ ਸਿਆਸਤ 'ਚ ਨਿਕਲੇ।
ਹਾਂਜੀ ਵੀਰੇ, ਮਤਲਬ ਕਿ ਦੇਖ ਸਕਦੇ ਹਾਂ ਇਹ ਪ੍ਰਚਾਰ ਕਰਨਾ ਕੋਈ ਗਲਤ ਗੱਲ ਨਹੀਂ ਹੁੰਦੀ ਕਿਸੇ ਬੰਦੇ ਦੇ ਖਿਲਾਫ ਹਨਾ। ਲੋਕੀ ਕਹਿੰਦੇ ਨੇ ਮੈਨੂੰ, ਹਜੇ ਵੀ ਕਹਿੰਦੇ ਨੇ, ਕਹਿੰਦੇ ਤੇਰੀ ਵੋਟ ਤਾਂ ਬਣੀ ਨਹੀਂ ਪਰ ਤੂੰ ਪ੍ਰਚਾਰ ਕਰਨ ਜਾਂਦੀ ਆ। ਵੋਟ ਤੋਂ ਵੱਡੀ ਹੁੰਦੀ ਆ ਸਪੋਰਟ, ਕਿਹੜੇ ਬੰਦੇ ਬਣੀ ਕਰਨੀ ਆ ਆਪਾਂ। ਹਜੇ ਅਕਾਲੀ ਕਾਂਗਰਸੀ, ਮੈਂ ਤੁਹਾਨੂੰ ਦੱਸ ਰਹੀ ਹਾਂ, ਮੈਨੂੰ ਵੋਟਾਂ ਤੋਂ ਇੱਕ ਮਹੀਨਾ ਪਹਿਲਾਂ ਆਮ ਆਦਮੀ ਪਾਰਟੀ ਦਾ ਫੋਨ ਆਇਆ ਸੀ, ਕਹਿੰਦੇ ਸਾਡੀ ਪਾਰਟੀ 'ਚ ਸ਼ਾਮਲ ਹੋ ਜਾ। ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਅਸੀਂ ਮਰ ਜਾਂਗੇ ਪਰ ਅਸੀਂ ਵਿਕਦੇ ਕਦੇ ਨਹੀਂ। ਜਿਹੜੀ ਪਾਰਟੀ ਨਾਲ ਖੜ ਗਏ ਤਾਂ ਖੜ ਗਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਖੜੇ ਹਾਂ ਤਾਂ ਜਿੰਨੇ ਚਿਰ ਸਰੀਰ 'ਚ ਸਾਹ ਰਹਿਣਗੇ ਉਹਨਾਂ ਨਾਲ ਹੀ ਰਵਾਂਗੇ।
ਕੀ ਪੇਸ਼ਕਸ਼ ਕੀ ਦਿੱਤੀ? ਪੈਸਿਆਂ ਪੂਸਿਆਂ ਦੀ ਵੀ ਹੋਈ ਵੀ?
ਨਹੀਂ, ਇੰਨੀ ਗੱਲ ਤਾਂ ਚੱਲੀ ਨਹੀਂ। ਮੈਂ ਉਹਨਾਂ ਨੂੰ ਉਹਦੀ ਫੋਨ ਕੱਟਤਾ, ਮੈਂ ਕਿਹਾ ਮੈਂ ਤੁਹਾਨੂੰ ਘਰੇ ਰਾਏ ਕਰਕੇ ਦੱਸੂ। ਮੈਂ ਕਿਹਾ ਹਜੇ ਉਹਨਾਂ ਦੇ ਇੱਕ ਮਤਲਬ ਕਿ ਕਹਿ ਸਕਦੇ ਹਾਂ ਉਹਨਾਂ ਦੀ ਟੀਮ ਦੇ, ਲੇਡੀਜ਼ ਟੀਮ ਦੇ ਹੈੱਡ ਨੇ ਉਹ, ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਸੀ। ਉਹਨਾਂ ਨੇ ਇੱਕ ਦੋ ਵਾਰੀ ਮੇਰੀ ਮੁਲਾਕਾਤ ਹੋਈ। ਉਹ ਕਹਿੰਦੇ ਤੁਸੀਂ ਬੋਲਦੇ ਬਹੁਤ ਸੋਹਣੇ ਹੋ, ਕਹਿੰਦੇ ਲੋਕ ਤੁਹਾਡੇ ਪ੍ਰਚਾਰ ਤੋਂ ਪ੍ਰਭਾਵਿਤ ਹੋਣਗੇ ਕਿ ਤੁਸੀਂ ਸਾਡੇ ਹੀ ਆਮ ਆਦਮੀ ਪਾਰਟੀ 'ਚ ਤੁਹਾਡਾ ਨਾਂ ਪਾ ਦਈਏ। ਮੈਂ ਕਿਹਾ ਨਹੀਂ, ਮੈਥੋਂ ਬਿਨਾਂ ਪੁੱਛੇ ਮੇਰਾ ਨਾਂ ਆਮ ਆਦਮੀ ਪਾਰਟੀ 'ਚ ਨਾਂ ਨਹੀਂ ਪਾਉਣਾ। ਮੈਂ ਕਿਹਾ ਮੈਂ ਤਾਂ ਤੁਹਾਡੇ ਖਿਲਾਫ ਬੋਲੀ ਜਾਂਦੀ ਹਾਂ। ਹਾਂਜੀ ਵੀਰੇ।
ਕੀ ਗੱਲ, ਭਗਵੰਤ ਦੇ ਕੰਮ ਕਰਨ ਦਾ ਤਰੀਕਾ ਪਸੰਦ ਨਹੀਂ? ਹੁਣ ਤਾਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਮਹੀਨੇ ਦਾ ਪਾਉਣਾ ਹੈਗਾ, ਬਿਜਲੀ ਦੇ ਬਿੱਲ ਮਾਫ ਕੀਤੇ ਹੋਏ ਨੇ, ਸਹੂਲਤ ਤਾਂ ਦਿੱਤੀ ਸਰਕਾਰ ਨੇ।
ਸਹੂਲਤ ਦਿੱਤੀ ਵੀਰੇ ਹਨਾ, ਚਲੋ ਅਲੱਗ ਪਾਸੇ ਦਿੱਤੀ, 1000 ਰੁਪਇਆ ਹਜੇ ਤਾਂ ਆਇਆ ਹੀ ਨਹੀਂ, ਜਦੋਂ ਆਇਆ ਉਦੋਂ ਦੇਖਾਂਗੇ। ਤੇ ਇਹ ਕਹਿਣ ਤੇ ਕਰਨ ਦੇ ਵਿੱਚ ਵੀਰੇ ਬਹੁਤ ਫਰਕ ਹੁੰਦਾ।
ਬਿਜਲੀ ਦਾ ਬਿੱਲ ਆਉਂਦਾ?
ਬਿਜਲੀ ਦਾ ਬਿੱਲ ਨਹੀਂ ਆਉਂਦਾ। ਸਾਨੂੰ ਕਹਿ ਸਕਦੇ ਹਾਂ ਹੁਣ ਗਰਮੀਆਂ 'ਚ ਆਉਂਦੀ ਆ, ਅੱਜ ਏਸੀ ਉਸੀ ਛੱਡੇ ਜਾਣਗੇ, ਪਰ ਇਹ ਦੇਖੋ ਨਾ, ਇਹ ਬਿਜਲੀ ਦਾ ਬਿੱਲ ਦੇ ਕੇ, ਬਿਜਲੀ ਦਾ ਬਿੱਲ ਫ੍ਰੀ ਕਰਕੇ, ਆਟਾ ਦਾਲ ਦੀ ਸਕੀਮ ਦੇ ਕੇ ਸਾਡੀ ਸੋਚ ਹੀ ਉੱਥੋਂ ਤੱਕ ਪਹੁੰਚਾਉਣਾ ਚਾਹੁੰਦੇ ਨੇ ਜੀ, ਆਟਾ ਦਾਲ ਤੱਕ ਹੀ ਫਸੇ ਰਹਿਣ। ਪਰ ਇਹਨਾਂ ਨੂੰ ਕਹਿਣਾ ਚਾਹੁੰਦੀ ਹਾਂ, ਮੈਂ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ, ਜਦੋਂ
ਉਹ ਤਾਂ ਕਹਿੰਦੇ ਵੀ ਲੋਕ ਭੁੱਖੇ ਨਾ ਮਰਨ, ਵੀ ਘੱਟੋ ਘੱਟ ਆਟਾ ਤਾਂ ਘਰੇ ਪਹੁੰਚਦਾ ਹੋ ਜਾਵੇ।
ਲੋਕ ਭੁੱਖੇ ਤਾਂ ਹੀ ਮਰਨਗੇ ਜੇ ਲੋਕਾਂ ਨੂੰ ਕੋਈ ਬੇਰੁਜ਼ਗਾਰ ਰੁਜ਼ਗਾਰ ਦੇਣਗੇ। ਮੈਂ ਤੁਹਾਨੂੰ ਸਾਡੇ ਪਿੰਡ ਦੀ ਗੱਲ ਦੱਸਦੀ ਹਾਂ। ਸਾਡੇ ਪਿੰਡ ਦਾ ਨੌਜਵਾਨ ਸੀ, ਬਹੁਤ ਪੜ੍ਹਿਆ ਲਿਖਿਆ ਸੀ, ਸਾਡੇ ਪਿੰਡ 'ਚੋਂ ਸਭ ਤੋਂ ਵੱਧ ਪੜ੍ਹਿਆ ਸੀ ਉਹ। ਉਹਨੂੰ ਨੌਕਰੀ ਨਾ ਮਿਲੀ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਉਹ। ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਕਿਤੇ ਤਾਂ ਬੁਢੇਪੇ ਵਿੱਚ ਉਹਨੇ ਮਾਂ-ਬਾਪ ਨੂੰ ਸਾਂਭਣਾ ਸੀ, ਮਾਂ-ਬਾਪ ਨੂੰ ਉਹ ਮੁੰਡੇ ਨੂੰ ਸਾਂਭਣਾ ਪੈ ਰਿਹਾ। ਅਸੀਂ ਦੇਖੋ, ਇਹ ਤਾਂ ਐਂ ਕਹਿ ਰਹੇ ਨੇ ਸਾਥੋਂ ਭੀਖ ਮੰਗ ਰਹੇ ਨੇ। ਲਾਈਨ 'ਚ ਕਿੰਨੇ ਕੁ ਸਾਰੀ ਮਣ ਕਣਕ ਦਿੰਦੇ ਹੋਣਗੇ ਲਾਈਨ 'ਚ ਲੱਗ ਕੇ, ਉਹ ਵੀ ਇੰਨੀ ਬੇਇੱਜ਼ਤੀ ਕਰਦੇ ਨੇ ਬੁੜੀਆਂ ਦੀ। ਇਹਨਾਂ ਨੇ ਬੱਸਾਂ ਦਾ ਕਿਰਾਇਆ ਫ੍ਰੀ ਕਰਤਾ।
ਤੁਹਾਡੇ ਪਿੰਡ ਕਿਵੇਂ ਨਸ਼ਾ ਨੁਸ਼ਾ ਚੱਲ ਰਿਹਾ ਹੈਗਾ?
ਬਹੁਤ ਚੱਲ ਰਿਹਾ। ਇਹਨਾਂ ਨੇ ਕਿਹਾ ਸੀ ਨਸ਼ਾ ਬੰਦ ਕਰਾਂਗੇ। ਇੱਕ ਤਾਂ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ, ਕਹਿੰਦੇ ਨਸ਼ਾ ਬਾਰਡਰੋਂ ਪਾਰ ਆਉਂਦਾ। ਤੁਸੀਂ ਦੇਖਿਆ ਕਦੇ ਨਸ਼ਾ ਬਾਰਡਰੋਂ ਪਾਰ ਆਉਂਦਾ?
ਨਹੀਂ, ਮੈਂ ਬਾਰਡਰ ਤੇ ਨਹੀਂ, ਤੁਹਾਡੇ ਇੱਥੇ ਲਾਗੇ ਦੇ ਸਟੇਟ, ਤੁਸੀਂ ਦੱਸੋ ਬਾਰਡਰ ਆਉਂਦਾ ਦੇਖਿਆ ਤੁਸੀਂ?
ਜਮਾ ਹੀ ਨਹੀਂ ਦੇਖਿਆ। ਇਹ ਆਪ ਸਰਕਾਰਾਂ ਬਕਾਉਂਦੀਆਂ ਨੇ, ਪੁਲਿਸ ਮੁਲਾਜ਼ਮ ਬਕਾਉਂਦੇ ਨੇ। ਜਦੋਂ ਇਹਨਾਂ ਨੂੰ ਕੋਈ ਕਹਿੰਦਾ ਜੀ ਹਨਾ ਚਿੱਟਾ ਬੰਦ ਕਰੋ, ਉਹਨੂੰ 2 ਮਿੰਟ ਤਾਂ ਦੋ, ਚਲੋ ਅੱਧਾ ਘੰਟਾ ਲਾ ਲਓ, ਅੱਧਾ ਘੰਟਾ ਤਾਂ ਉਹਨੂੰ ਫੜ ਕੇ ਰੱਖਣਗੇ, ਦੂਆ ਉਹਨੂੰ ਛੱਡ ਦੇਣਗੇ।
ਕੀ ਲੱਗਦਾ ਫਿਰ ਪੈਸਾ ਕਮਾਇਆ ਜਾ ਰਿਹਾ, ਲੀਡਰ ਵੀ ਕਮਾਉਂਦੇ ਨੇ ਨਸ਼ੇ ਤੋਂ?
ਪੈਸਾ ਹੀ ਕਮਾਇਆ ਜਾ ਰਿਹਾ, ਲੀਡਰ ਵੀ ਕਮਾਉਂਦੇ ਨੇ, ਪੁਲਿਸ ਵਾਲੇ ਵੀ ਕਮਾਉਂਦੇ ਨੇ।
ਤਾਂ ਹੀ ਤਾਂ ਨਹੀਂ ਲੀਡਰ ਬਣਨ ਲੱਗੇ ਤੁਸੀਂ ਵੀ ਪੈਸਾ ਬਹੁਤ ਕਮਾ ਹੁੰਦਾ।
ਨਹੀਂ ਵੀਰੇ, ਨਹੀਂ ਨਹੀਂ, ਲੀਡਰ ਬਣੇ 'ਚ ਸਾਨੂੰ ਪੈਸੇ ਦਾ ਨਹੀਂ ਹੈਗਾ। ਸਾਨੂੰ ਆਏ ਆ, ਅਸੀਂ ਖਾਲਸਾ ਰਾਜ ਵੇਖਣਾ ਚਾਹੁੰਦੇ ਹਾਂ। ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ। ਅਸੀਂ ਬੜੇ ਆਣ ਮਾਣ ਨਾਲ ਸਿਰ ਉੱਚਾ ਕਰਕੇ ਕਹਿੰਦੇ ਸੀ ਕਿ ਸਾਡਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ। ਹੁਣ ਤਾਂ ਪੰਜਾਬ ਅੰਦਰ ਛੇਵਾਂ ਦਰਿਆ ਚੱਲ ਪਿਆ, ਨਸ਼ੇ ਦਾ ਦਰਿਆ, ਹਨਾ। ਜਦੋਂ ਕੋਈ ਕਹਿੰਦਾ ਤੁਹਾਡੇ ਪੰਜਾਬ 'ਚ ਨਸ਼ੇ ਦਾ ਦਰਿਆ ਚੱਲ ਰਿਹਾ, ਉਦੋਂ ਸਿਰ ਸ਼ਰਮ ਨਾਲ ਝੁੱਕ ਜਾਂਦਾ।
ਕੀ ਲੱਗਦਾ ਜਦੋਂ ਪੰਥਕ ਸੀਟਾਂ ਤੋਂ ਜਿੱਤਣਗੇ ਜਿਹੜੇ ਤੁਸੀਂ ਉਮੀਦਵਾਰ ਕਹੇ ਨੇ, ਇਸ ਦਰਿਆ ਨੂੰ ਲੱਗੂਗਾ ਬੰਨ, ਰੁਕੂਗਾ?
ਨਸ਼ਾ ਜ਼ਰੂਰ ਰੁਕੂਗਾ। ਜਦੋਂ ਆਗੂ ਹੀ, ਜਦੋਂ ਮੂਹਰੇ ਜਿਹੜੇ ਕੈਂਡੀਡੇਟ ਖੜੇ ਹੋਏ ਨੇ ਖਾਲਸੇ ਦੇ, ਉਹ ਤਾਂ ਫਿਰ ਰੋਕਣਗੇ ਹੀ ਨਾ। ਇਹ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਜਦੋਂ ਖਾਲਸਾ ਰਾਜ ਆ ਗਿਆ ਤਾਂ ਨਸ਼ਾ ਨੁਸ਼ਾ ਚਿੱਟਾ ਚੁੱਟਾ ਪਰੀ ਜਾਊਗਾ।
ਕੀ ਕਹਿਣਾ ਚਾਹੁੰਦੇ ਹੋ ਲਾਸਟ ਜੇ ਵੋਟਰ ਤੁਹਾਨੂੰ ਦੇਖ ਰਹੇ ਹੋਣ, ਕਿਉਂਕਿ ਦਿਨ ਵਿੱਚ ਇੱਕ ਰਹਿ ਗਿਆ, ਵੋਟਾਂ ਪੈਣ ਵਾਲੀਆਂ ਨੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਖਡੂਰ ਸਾਹਿਬ ਵਾਲਿਆਂ ਨੂੰ ਕਿ ਤੁਹਾਡੇ ਹਲਕੇ ਦੀ ਇੱਕ ਇੱਕ ਵੋਟ, ਤੁਹਾਡੇ ਘਰ ਦੀ ਇੱਕ ਇੱਕ ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਾਣੀ ਚਾਹੀਦੀ ਹੈ। ਫਰੀਦਕੋਟ ਵਾਲਿਆਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੀ ਵੀ ਇੱਕ ਇੱਕ ਵੋਟ, ਐ ਨਹੀਂ ਕਿ karamjit anmol ਨੂੰ ਹੀ ਪਾ ਦਿਓ, ਇੱਕ ਇੱਕ ਵੋਟ ਭਾਈ sarabjit singh ਜੀ ਨੂੰ ਜਾਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਪਿਤਾ ਦੀ ਸਾਡੇ ਪੰਜਾਬ ਅਸਲੀ ਹੀਰੋ ਨੇ, ਮਤਲਬ ਕਿ ਪੰਜਾਬ
ਉਹ ਤਾਂ karamjit anmol ਵੀ ਹੀਰੋ, ਬਹੁਤ ਫਿਲਮਾਂ ਆਉਂਦੀਆਂ।
ਉਹ ਫਿਲਮਾਂ ਦਾ ਹੀਰੋ ਹੈ, ਉਹ ਫਿਲਮਾਂ ਦਾ ਹੀਰੋ ਹੈ।
ਪੈਸਾ ਨਹੀਂ ਨਾ ਉਹਦੇ ਘਰ ਤੱਕ ਦਾ।
ਇਹ ਸਾਡੇ ਪੰਜਾਬ ਦੇ ਹੀਰੋ ਨੇ, ਜਿਨ੍ਹਾਂ ਤੋਂ ਸਾਡੇ ਪੰਜਾਬ ਦੇ ਆਉਣ ਵਾਲੇ ਨੌਜਵਾਨਾਂ ਨੂੰ ਸਿੱਖਣ ਤੋਂ ਮਿਲੂਗਾ।
ਹਾਂ।
ਫ਼ਰੀਦਕੋਟ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਭਾਈ ਸਰਬਜੀਤ ਸਿੰਘ ਜੀ ਨੂੰ ਜਿਤਾਇਓ ਤੇ ਸੰਗਰੂਰ ਵਾਲਿਓ ਬਾਪੂ ਸਿਮਰਨਜੀਤ ਸਿੰਘ ਮਾਨ ਜੀ ਨੂੰ ਜਿਤਾਇਓ ਤੇ ਮਾਨਸਾ ਦੇ ਬਠਿੰਡੇ ਤੋਂ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਕਹਿਣ ਦੀ ਲੋੜ ਹੀ ਨਹੀਂ ਕਿ ਬਾਈ ਲੱਖੇ ਸਿਧਾਣੇ ਨੂੰ ਹੀ 1 ਤਰੀਕ ਨੂੰ ਪਾਉਣਗੇ ਵੋਟਾਂ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ 2027 ਦੀਆਂ ਚੋਣਾਂ ਵੀ ਨੇ, ਹੁਣ ਵੀ ਚੋਣਾਂ ਚੱਲ ਰਹੀਆਂ ਲੋਕ ਸਭਾ ਦੀਆਂ, ਤਾਂ ਪੰਜਾਬ ਦੇ ਵਿੱਚ ਪ੍ਰਚਾਰਕ ਜਾਂ ਸਟਾਰ ਪ੍ਰਚਾਰਕ ਵੀ ਉੱਭਰ ਰਹੇ ਨੇ। ਚੰਗੀ ਗੱਲ ਹੈ ਕਿ ਨਵੀਂ ਪਨੀਰੀ ਸਿਆਸਤ ਦੇ ਵਿੱਚ ਦਿਲਚਸਪੀ ਰੱਖ ਰਹੀ ਹੈ, ਪੰਜਾਬ ਦੀ ਗੱਲ ਕਰ ਰਹੀ ਹੈ, ਪੰਜਾਬ ਦੇ ਮਸਲਿਆਂ ਦੀ ਗੱਲ ਕਰ ਰਹੀ ਹੈ ਤੇ ਆਪਣੇ ਚਹੇਤਿਆਂ ਦੇ ਪ੍ਰਚਾਰ ਦੇ ਵਿੱਚ ਜੀ ਜਾਨ ਇੱਕ ਲਾ ਰਹੀ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।